ਰਾਗ ਸੂਹੀ ਸ਼ੰਤ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੂ ਠਾਕਰੋ ਬੈਰਾਗਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਬੇਨਤੀ ਕਰਨ ਵਾਸਤੇ ਆਪਾਂ ਨੂੰ ਜਾਚ ਸਿਖਾ ਰਹੇ ਹਨ ਗਰੀਬ ਨਵਾਜ ਜੀ। ਰਾਗ ਸੂਹੀ ਅੰਦਰ ਸ਼ੰਤ ਬਾਣੀ ਪੰਜਵੇਂ ਪਾਤਸ਼ਾਹ ਤੀਜੇ ਘਰ ਸਰਦਾਰ ਤੋਂ ਉਚਾਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲ ਵਾਦ ਰੂਪ, ਗੁਰੂ ਚੇਤਨ ਰੂਪ, ਪ੍ਰਸਾਦਨੰਦ ਰੂਪ, ਇਹ ਬੀਜ ਮੰਤਰ ਦੁਆਰਾ ਵਸਤੂ ਨਿਰਦੇਸ਼ ਮੰਗਲ ਗੁਰੂ ਸਾਹਿਬ ਜੀ ਉਚਾਰਨ ਕਰਕੇ ਬਾਣੀ ਆਰੰਭ ਕਰਦੇ ਹਨ।
ਤੂ ਠਾਕਰੋ ਬੈਰਾਗਰੋ।
ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਤੂੰ ਆਪ ਕੈਸਾ ਹੈ? ਠਾਕੁਰੋ, ਠਾ ਨਾਉ ਇਸਤਤੀ ਕਰਨ ਵਾਲਾ ਹੈ, ਕੋ ਨਾਉ ਪੈਦਾ ਕਰਨ ਵਾਲਾ ਹੈ, ਰੋ ਨਾਉ ਲੈਤਾ ਕਰਨ ਵਾਲਾ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨਕਾਰ, ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਸਾਰਿਆਂ ਨੂੰ ਘੱਲਣ ਵਾਲਾ ਹੈ, ਸਾਰਿਆਂ ਦਾ ਕਾਲ ਕਰਨ ਵਾਲਾ ਹੈ। ਐਸਾ ਉਤਪਤੀ ਲੈਤਾ ਕਰਨ ਵਾਲਾ ਤੂੰ ਠਾਕੁਰ ਸੁਆਮੀ ਹੈ। ਫੇਰ ਕੈਸਾ ਹੈ ਪਰਮੇਸ਼ਰ? ਬੈਰਾਗਰੋ, ਬੈਰਾਗਰੋ ਬੈਰ ਨਾਮ ਹੈ ਹੀਰਿਆਂ ਦਾ, ਹੀਰਿਆਂ ਦੀ ਆਗਰ ਨਾਮ ਖਾਣੀ ਰੂਪ ਹੈ ਤੂੰ। ਹੇ ਸੱਚੇ ਪਾਤਸ਼ਾਹ, ਹੀਰਿਆਂ ਦੀ ਖਾਣੀ ਦੀ ਨਿਆਈ ਤੂੰ ਅਣਵਿੱਧ ਹੈ, ਤੈਨੂੰ ਕਾਲ ਆਦਿਕ ਬਿਨ ਨਹੀਂ ਸਕਦੇ ਹਨ, ਬੇਕੀਮਤਾ ਹੈ ਤੂੰ। ਬੈਰਾਗਰੋ ਚੰਨਣਾ, ਚੰਨਣ ਦੀ ਦੀ ਨਿਆਈ ਹੈ ਤੂੰ ਸੱਚੇ ਪਾਤਸ਼ਾਹ। ਬੈਰਾਗਰ ਨਾਮ ਚੰਨਣ ਦਾ ਵੀ ਹੈ, ਚੰਨਣ ਦੀ ਬਾਵਨ ਚੰਨਣ ਦੀ ਨਿਆਈ ਹੈ ਤੂੰ ਸੱਚੇ ਪਾਤਸ਼ਾਹ, ਤੇ ਹੀਰਿਆਂ ਦੀ ਖਾਣ ਰੂਪ ਹੈ। ਤੀਜਾ ਬੈਰਾਗਰੋ ਸਾਧ ਸੰਗਤ ਜੀ ਬੈਰਾਗ ਰੂਪ ਹੈ ਤੂੰ, ਸਾਰਿਆਂ ਵਿੱਚ ਰਹਿਣਾ, ਕਿਸੇ ਨਾਲ ਮੋਹ ਨਹੀਂ ਕਰਦਾ, ਵੈਰਾਗ ਸਰੂਪ ਹੈ ਤੂੰ।
ਮੈਂ ਜੇਹੀ ਘਣ ਚੇਰੀ RAM।
ਹੇ ਗਰੀਬ ਨਵਾਜ, ਮੈਂ ਮੇਰੇ ਜੈਸੀਆਂ ਘਣੀਆਂ ਹੀ ਸੱਚੇ ਪਾਤਸ਼ਾਹ ਕਈ ਰਾਮ ਕ੍ਰਿਸ਼ਨ ਰਸੂਲ, ਬਿਨ ਨਾਮ ਕੋ ਨਾ ਕਬੂਲ। ਘਣੀਆਂ ਹੀ ਬਹੁਤ ਹੀ ਚੇਰੀਆਂ ਦਾਸੀਆਂ ਹਨ ਹੇ ਰਾਮ ਆਪ ਕੀਆਂ।
ਤੂੰ ਸਾਗਰੋ ਰਤਨਾਗਰੋ।
ਤੂੰ ਮਹਾਰਾਜ ਸਾਗਰੋ ਸਮੁੰਦਰ ਰੂਪ ਹੈ, ਅਤੇ ਫਿਰ ਸਮੁੰਦਰ ਵੀ ਖਾਰੇ ਸਮੁੰਦਰ ਦੀ ਨਿਆਈ ਨਹੀਂ, ਰਤਨਾਗਰ ਰਤਨਾਂ ਦੀ ਖਾਣੀ ਹੈ। ਜਿਵੇਂ 14 ਰਤਨ ਖੀਰ ਸਮੁੰਦਰ ਦੇ ਰਿੜਕਣੇ ਕਰਕੇ ਨਿਕਲੇ ਸੀ, ਇਉਂ ਰਤਨ ਗੁਣਾਂ ਦੀ ਤੂੰ ਆਗਰੋ ਖਾਣੀ ਹੈ ਸੱਚੇ ਪਾਤਸ਼ਾਹ। ਤੂੰ ਸਾਗਰੋ ਸਹਿਤ ਗਰਲਤਾ ਦੇ ਜਿਹੜਾ ਇਹ ਸੰਸਾਰ ਸਾਗਰ ਹੈ, ਸੱਗੜ ਦੇ ਪੁੱਤਰਾਂ ਨੂੰ ਜਿਹੜਾ ਪੱਟਿਆ ਉਹਦਾ ਨਾਮ ਸਾਗਰ ਹੈ 100 ਯੋਜਨ ਦਾ, ਅਤੇ ਜੋ ਲੱਖ ਯੋਜਨ ਦਾ ਹੈ ਖਾਰਾ ਸਮੁੰਦਰ ਹੈ। ਬਾਕੀ ਦੇ ਜਿੰਨੇ ਜਿੰਨੇ ਪਾੜੇ ਦੇ ਸਮੁੰਦਰ ਹਨ, ਉਹਨਾਂ ਸਾਰੇ ਜੋ ਰਤਨਾਂ ਦੀ ਆਗਰ ਖਾਣੀ ਰੂਪ ਨੂੰ ਸੱਚੇ ਪਾਤਸ਼ਾਹ ਹੈ। ਤੂੰ ਸਾਗਰੋਂ ਸਹਿਤ ਗਰਲ ਜ਼ਹਿਰ ਦੇ ਵਿਸ਼ਿਆਂ ਦੇ ਸੰਸਾਰ ਸਮੁੰਦਰ ਹੈ ਜੋ, ਇਹਨਾਂ ਚੋਂ ਰਤਨ ਵਿਰਾਗ ਆਦਿਕਾਂ ਦੀ ਆਗਰੋ ਖਾਣੀ ਹੈ।
ਹਉ ਸਾਰ ਨਾ ਜਾਣਾ ਤੇਰੀ RAM।
ਹੇ ਅੰਤਰਯਾਮੀ, ਮੈਂ ਆਪ ਦੀ ਪ੍ਰਾਪਤੀ ਦੀ ਸਾਰ ਖਬਰ ਨਹੀਂ ਜਾਣਨਾ ਕਰਦਾ ਹਾਂ। ਤੂੰ ਸਰਬ ਕਲਾ ਸਮਰੱਥ ਹੈ ਰਾਮ।
ਸਾਰ ਨਾ ਜਾਣਾ ਤੂੰ ਵੱਡ ਦਾਣਾ।
ਤੂੰ ਮਾਰਾ ਬੜਾ ਦਨਾ ਹੈ, ਸਾਰਿਆਂ ਦੇ ਘਟ ਘਟ ਦੀ ਅੰਦਰਲੀ ਜਾਣਨ ਵਾਲਾ ਹੈ, ਆਪ ਦੀ ਖਬਰ ਨੂੰ ਨਹੀਂ ਜਾਣ ਸਕਦੇ, ਬੜਾ ਦਾਣਾ ਦਾਤਾ ਹੈ ਤੂੰ ਸੱਚੇ ਪਾਤਸ਼ਾਹ।
ਕਰ ਮਿਹਰਮਤ ਸਾਈ।
ਇਹ ਬੈਠ ਜਾ ਬਾਬਾ, ਤੂੰ ਟੇਢਾ ਜਿਹਾ ਹੋ ਕੇ ਕਰਦਾ ਹੀ ਰਹਿੰਦਾ ਪੱਖਾ, ਠੰਡ ਹੀ ਆ ਜਾ।
ਸਾਰ ਨਾ ਜਾਣਾ ਤੂੰ ਵੱਡ ਦਾਣਾ।
ਤੇ ਤੇਰੀ ਮਾਤਾ ਤੂੰ ਬੜਾ ਦਨਾ ਹੈ, ਸਾਰਿਆਂ ਦੀ ਜਾਣਨ ਵਾਲਾ ਹੈ, ਦਾਣਾ ਦਾਤਾਂ ਦੇ ਦੇਣ ਵਾਲਾ ਹੈ, ਆਪ ਦੀ ਸਾਰ ਖਬਰ ਨੂੰ ਨਹੀਂ ਜਾਣ ਸਕਦੇ ਹਾਂ।
ਕਰ ਮਿਹਰਮਤ ਸਾਈ।
ਹੇ ਮੇਰੇ ਸਾਈਂ, ਸਾਡੇ ਤੇ ਅਮਿਤ ਮਿਹਰ ਕਰ, ਬੇਅੰਤ ਮਿਹਰਬਾਨੀ ਕਰ।
ਕਿਰਪਾ ਕੀਜੈ ਸਾ ਮਤ ਦੀਜੈ।
ਹੇ ਮਹਾਰਾਜ, ਐਸੀ ਕਿਰਪਾ ਕਰੋ ਸਾ ਉਹ ਮਤ ਸਾਨੂੰ ਬਖਸ਼ੋ।
ਆਠ ਪਹਿਰ ਤੁਧ ਧਿਆਈ।
ਅੱਠੇ ਪਹਿਰ ਮਹਾਰਾਜ ਆਪ ਨੂੰ ਧਿਆਉਂਦੇ ਰਹੀਏ, ਐਸੀ ਗੁਰਮਤਿ ਬਖਸ਼ੋ ਕਿਰਪਾ ਕਰਕੇ। ਆ ਬੀਬੀ ਜੀ, ਬੱਚੇ ਨੂੰ ਬਾਹਰ ਲੈ ਜਾਓ, ਉੱਥੇ ਆਵਾਜ਼ ਤੈਨੂੰ ਸੁਣਦੀ ਰਹੂਗੀ, ਨਾ ਇਹ ਕਥਾ ਸੁਣੀ ਜਾਏਗੀ, ਨਾ ਬੱਚੇ ਨੂੰ ਬੁਰਾਈ ਰੱਖੇਗੀ।
ਗਰਬ ਨਾ ਆਠ ਪਹਿਰ ਤੁਧ ਧਿਆਈ।
ਅੱਠੇ ਪਹਿਰ ਸੱਚੇ ਪਾਤਸ਼ਾਹ ਆਪ ਨੂੰ ਧਿਆਉਂਦੇ ਰਹੀਏ, ਐਸੀ ਕਿਰਪਾ ਕਰੋ।
ਗਰਬ ਨਾ ਕੀਜੈ ਰੇਣ ਹੋਵੀਜੈ।
ਇਹ ਅਕਾਲ ਗੋ ਬਾਣੀ ਹੈ, ਅਕਾਲ ਪੁਰਖ ਵਾਹਿਗੁਰੂ ਵੱਲੋਂ ਹੁਕਮ ਹੈ। ਹੇ ਜੀਵ, ਜੇ ਤੂੰ ਮੇਰੇ ਸਰੂਪ ਨੂੰ ਪਛਾਣਨਾ ਚਾਹੁੰਦਾ ਹੈ, ਹਰ ਵਕਤ ਧਿਆਉਣਾ ਚਾਹੁੰਦਾ ਹੈ, ਤਾਂ ਆਪਦੇ ਗੁਣਾਂ ਦਾ ਗਰਵ ਹੰਕਾਰ ਨਾ ਕਰੀਂ, ਅਤੇ ਗਰਵ ਵਿਦਿਆ ਨਾ ਕਰੀਂ, ਵਿਦਿਆ ਸਾਧਨਾ ਦਾ ਹੰਕਾਰ ਨਾ ਕਰੀਂ, ਗਰਵ ਨਾ ਕੀਜੈ।
ਰੇਣ ਹੋਵੀਜੈ
ਸਾਰਿਆਂ ਦੀ ਰੇਣ ਚਰਨਾਂ ਦੀ ਖਾਕ ਧੂੜ ਹੋਣਾ ਕਰ।
ਤਾਂ ਗਤ ਜੀਅਰੇ ਤੇਰੀ।
ਹੇ ਜੀਵ, ਤਾਂ ਤੇਰੀ ਗਤੀ ਮੁਕਤ ਹੋਵੇਗੀ, ਤਾਂ ਤੇਰੇ ਤਾਈਂ ਸਰੂਪ ਦੀ ਗਤੀ ਪ੍ਰਾਪਤੀ ਹੋਵੇਗੀ, ਗਤ ਗਿਆਨ ਦੀ ਪ੍ਰਾਪਤੀ ਵੀ ਤਾਂਹੀਓ ਤੈਨੂੰ ਹੋਵੇਗੀ।
ਸਭ ਊਪਰ ਨਾਨਕ, ਸਭ ਊਪਰ ਨਾਨਕ ਕਾ ਠਾਕੁਰ।
ਇਉਂ ਗੁਰੂ ਸਾਹਿਬ ਜੀ ਕਹਿੰਦੇ, ਸਾਰੇ ਜਿਤਨੇ ਬ੍ਰਹਮਾ ਵਿਸ਼ਨ ਸ਼ਿਵ ਅਬਿਆਕ੍ਰਿਤ ਹਿਰਨ ਗਰਭ ਬਰਾਟ ਆਦਿਕ ਹਨ, ਸਾਰਿਆਂ ਦੇ ਉੱਪਰ ਹੈ ਉਹ ਪਰਮੇਸ਼ਰ ਮੇਰਾ ਠਾਕੁਰ।
ਮੈਂ ਜੇਹੀ ਘਣ ਚੇਰੀ RAM।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਮੇਰਾ ਠਾਕੁਰ ਹੈ, ਸੁਆਮੀ ਹੈ, ਮੈਂ ਜੈਸੀਆਂ ਘਣੀਆਂ ਹੀ ਉਹਦੀਆਂ ਦਾਸੀਆਂ ਹਨ ਰਾਮ ਹੇ ਭਾਈ।
ਤੁਮ ਗੌਹਰ ਅਤ ਗਹਿਰ ਗੰਭੀਰਾ,
ਤੁਸੀਂ ਸੱਚੇ ਪਾਤਸ਼ਾਹ ਗੌਹਰ ਨਿਰਹੱਲ ਹੋ, ਗੌਹਰ ਅਣਵਿੱਧ ਮੋਤੀ ਨਿਆਈ ਹੋ, ਗੌਹਰ ਸਮੁੰਦਰ ਜਿਵੇਂ ਹੱਲਣ ਤੋਂ ਰਹਿਤ ਥੱਲਿਓਂ ਟਿਕਿਆ ਹੁੰਦਾ, ਇਸ ਪ੍ਰਕਾਰ ਦੇ ਹੋ। ਗੌਹਰ ਨਾਮ ਵੱਡੇ ਹੋ ਤੁਸੀਂ ਸੱਚੇ ਪਾਤਸ਼ਾਹ। ਗੌਹਰ ਫਾਰਸੀ 'ਚ ਮੋਤੀ ਦਾ ਨਾਮ ਹੈ, ਆਪ ਮੋਤੀ ਦੀ ਨਿਆਈ ਹੋ ਸੱਚੇ ਪਾਤਸ਼ਾਹ, ਉੱਜਲ ਸਰੂਪ ਹੋ
ਅਤ ਗਹਿਰ ਗੰਭੀਰਾ।
ਅਤੇ ਗੌਹਰ ਸਮੁੰਦਰ ਦੀ ਨਿਆਈ ਹੋ, ਅਤਿਅੰਤ ਗਹਿਰ ਡੂੰਘੇ ਹੋ, ਗਹਿਰ ਨਿਰਹੱਲ ਹੋ ਤੇ ਗੰਭੀਰਤਾ ਵਾਲੇ ਡੂੰਘੇ ਹੋ ਆਪ।
ਤੁਮ ਪਿਰ ਹਮ ਬਾਹੁਰੀਆ RAM।
ਫੇਰ ਮਹਾਰਾਜ ਤੁਸੀਂ ਪਿਰ ਪਤੀ ਰੂਪ ਹੋ ਅਤੇ ਅਸੀਂ ਆਪ ਨੇ ਹਮਾ ਪਾਠ ਛਪਿਆ ਹੈ, ਹਮ ਪਾਠ ਹੀ ਚਾਹੀਦਾ ਹੈ। ਹਮ ਬਹੁਰੀਆ ਰਾਮ, ਹਮ ਅਸੀਂ ਮਹਾਰਾਜ ਆਪਦੀਆਂ ਬਹੁਰੀਆਂ ਇਸਤਰੀਆਂ ਦੀ ਨਿਆਈ, ਇਸਤਰੀਆਂ ਦੀ ਨਿਆਈ ਹਾਂ, ਆਪਦੀ ਵਹੁਟੀ ਦੀ ਨਿਆਈ ਹਾਂ। ਤੂੰ ਪਤੀ ਹੈ ਹੇ ਸੱਚੇ ਪਾਤਸ਼ਾਹ, ਹਮ ਤਮਾਮ ਜਿੰਨੇ ਜੀਵ ਹੈ ਸਭ ਤੇਰੀਆਂ ਇਸਤਰੀਆਂ ਦੀ ਨਿਆਈ ਹਨ ਹੇ ਰਾਮ।
ਤੁਮ ਵੱਡੇ ਵੱਡੇ,
ਹਮਾਂ ਜਿਹੜਾ ਪਾਠ ਛਪਿਆ ਹੈ, ਹਮ ਪਾਠ ਹੀ ਸੁੱਧ ਸਮਝਣਾ।
ਤੁਮ ਵੱਡੇ ਵੱਡੇ ਵੱਡ ਉੱਚੇ।
ਤੁਸੀਂ ਮਹਾਰਾਜ ਵੱਡੇ ਜੋ ਬ੍ਰਹਮਾ ਆਦਿਕ ਹੈ, ਉਹਨਾਂ ਤੋਂ ਵੱਡੇ ਜੋ ਵਿਸ਼ਨੂੰ ਆਦਿਕ ਹੈ, ਸ਼ਿਵਜੀ ਆਦਿਕ ਹੈ, ਹਿਰਨ ਗਰਭ ਆਦਿਕ ਹੈ, ਉਹਨਾਂ ਤੋਂ ਵੀ ਬੜੇ ਉੱਚੇ ਹੋ ਆਪ ਸੱਚੇ ਪਾਤਸ਼ਾਹ।
ਹਉ ਇਤਨੀਕ ਲਾਹੌਰੀਆ RAM।
ਮੈਂ ਮਹਾਰਾਜ ਇਤਨੀ ਇੱਕ ਛੋਟੀ ਤੋਂ ਛੋਟੀ ਲੌਰੀਆ ਛੋਟੀ ਹਾਂ, ਇਤਨੀ ਇੱਕ ਸੱਚੇ ਪਾਤਸ਼ਾਹ ਜਿਵੇਂ ਸਾਰਿਆਂ ਤੋਂ ਛੋਟਾ ਮੱਛਰ ਮੰਨਿਆ, ਉਦੋਂ ਵੀ ਛੋਟੇ ਜਾਨਵਰ ਹਨ, ਉਦੋਂ ਵੀ ਛੋਟੇ ਅਸੀਂ ਲੌਰੀਆ ਦਾਸਾਂ ਦੇ ਦਾਸ ਮਹਾਰਾਜ, ਇਤਨੇ ਇੱਕ ਛੋਟੇ ਤੋਂ ਛੋਟੇ ਲੌਰੀਆ ਦਾਸੀ ਹਾਂ, ਆਪਦੀ ਛੋਟੇ ਹਾਂ ਹੇ ਪਰਮੇਸ਼ਰ।
ਹਉ ਕਿਛ ਨਾਹੀ ਏਕੋ ਤੂੰ ਹੈ,
ਬੀਬੀ ਲੈ ਜਾ ਬੱਚੇ ਨੂੰ ਕੋ ਬਸ।
ਕਿਛ ਨਾਹੀ ਏਕੋ ਤੂੰ ਹੈ।
ਹੇ ਸੱਚੇ ਪਾਤਸ਼ਾਹ ਮੈਂ ਤਾਂ ਕੋਈ ਚੀਜ਼ ਨਹੀਂ ਹਾਂ, ਇੱਕ ਤੂੰ ਹੀ ਤੂੰ ਹੈ ਪਰਮੇਸ਼ਰ।
ਤੂੰ ਆਪੇ ਆਪ ਸੁਜਾਨਾ।
ਆਪਣਾ ਆਪ ਰੂਪ ਹੈ ਸੁਜਾਨ ਅੰਤਰਜਾਮੀ ਹੈ ਹੇ ਪਰਮੇਸ਼ਰ।
ਅੰਮ੍ਰਿਤ ਦਿਸ਼ਟ ਨਿਮਖ ਪ੍ਰਭ ਜੀਵਾ।
ਹੇ ਮਹਾਰਾਜ ਆਪ ਅੰਮ੍ਰਿਤ ਭਰੀ ਹੋਈ ਕਿਰਪਾ ਦੀ ਦ੍ਰਿਸ਼ਟੀ ਨਾਲ ਤੱਕੋ ਤਾਂ ਨਿਖ ਮਾਤਰ ਦੇਖਣੇ ਕਰਕੇ, ਅਮਰ ਦ੍ਰਿਸ਼ਟੀ ਦੇ ਦੇਖਣੇ ਕਰਕੇ ਜਿਉਂਦੇ ਹੋ ਜਾਈਦਾ
ਸਰਬ ਰੰਗ ਰਸ ਮਾਨਾ।
ਸਾਰਿਆਂ ਦੇ ਅੰਦਰ ਸੱਚੇ ਪਾਤਸ਼ਾਹ ਤੂੰ ਰੰਗ ਆਨੰਦ ਸਰੂਪ ਹੈ। ਸਾਰੇ ਰੰਗ ਜਿੰਨੇ ਆਨੰਦ ਹੈ ਉਹਨਾਂ ਦਾ ਰਸ ਮਾਣ ਲਿਆ, ਜੇ ਆਪ ਦੀ ਪ੍ਰਾਪਤੀ ਹੋ ਗਈ ਤਾਂ।
ਚਰਨ ਹੈ ਸਰਨੀ ਦਾਸਹਿ ਦਾਸੀ।
ਹੇ ਮਹਾਰਾਜ, ਆਪਦੇ ਚਰਨਾਂ ਦੀ ਸ਼ਰਨ ਹਨ ਜਿਹੜੇ ਮਹਾਤਮਾ, ਉਹਨਾਂ ਦੇ ਦਾਸਾਂ ਦੀ ਦਾਸ ਹਾਂ।
ਮਨ ਮੌਲੇ
ਮਨ ਕਰਕੇ, ਚਰਨ ਬਾਣੀ ਕਰਕੇ, ਸਰੀਰ ਕਰਕੇ ਦਾਸਾਂ ਦੀ ਦਾਸੀਆਂ, ਚਰਨਾਂ ਦੀ ਸ਼ਰਨ ਹਾਂ।
ਮਨ ਮੌਲੇ ਤਨ ਹਰੀਆ।
ਹੇ ਅੰਤਰਜਾਮੀ, ਜਦੋਂ ਆਪ ਦੇ ਦਰਸ਼ਨ ਮਨ ਵੀ ਪ੍ਰਫੁੱਲਤ ਹੋ ਜਾਂਦਾ, ਸਰੀਰ ਵੀ ਮਾਰਾ ਹਰਾ ਭਰਾ ਗੁਣਾਂ ਸਹਿਤ ਹੋ ਜਾਂਦਾ ਹੈ।
ਨਾਨਕ ਠਾਕੁਰ ਸਰਬ ਸਮਾਣਾ।
ਹੇ ਠਾਕੁਰ ਅਕਾਲ ਪੁਰਖ, ਤੂੰ ਸਾਰਿਆਂ ਵਿੱਚ ਸਮਾਇਆ ਮਿਲਿਆ ਹੋਇਆ ਹੈ।
ਆਪਨ ਭਾਵਨ ਕਰੀਆ।
ਜਿਨ੍ਹਾਂ ਨੂੰ ਮਹਾਰਾਜ ਆਪਣੀ ਭਾਵਨਾ ਸਰਧਾ ਲਾ ਦਿੰਦਾ ਹੈ, ਉਹਨਾਂ ਨੂੰ ਮਹਾਰਾਜ ਆਪਦੀ ਪ੍ਰਾਪਤੀ ਕਰ ਦਿੰਦਾ ਹੈ। ਆਪਦੇ ਭਾਉਂਦਿਆਂ ਕਰਦਾ, ਭਾਣੇ ਵਿੱਚ ਚਲਾਉਣਾ ਸਾਰਿਆਂ ਦੇ ਤਾਈਂ, ਜੋ ਆਪ ਨੂੰ ਭਾਉਂਦਾ ਉਹ ਕਰਦਾ, ਸੁਤੰਤਰ ਹੈ ਤੂੰ।
ਤੁਝ ਊਪਰ ਮੇਰਾ
ਜਿਨ੍ਹਾਂ ਨੂੰ ਆਪਦੀ ਭਾਵਨਾ ਲਾਈ ਹੈ, ਉਹਨਾਂ ਨੂੰ ਕਰੀਆ ਆਪਦਾ ਸਰੂਪ ਹੀ ਬਣਾ ਲਿਆ ਹੈ। ਜਿਹੜੀ ਆਪ ਜੀ ਕੀ ਭਾਵਨਾ ਕਰੀਆ ਮਲਾਹ ਦੀ ਨਿਆਈ ਹੈ। ਜਿਨ੍ਹਾਂ ਨੂੰ ਕੀਤੀ ਹੈ ਉਹ ਆਪ ਤਰਦੇ ਹੋ, ਉਹਨਾਂ ਨੂੰ ਤਾਰਦੇ ਹਨ।
ਤੁਝ ਊਪਰ ਮੇਰਾ ਹੈ ਮਾਣਾ।
ਹੇ ਪਰਮੇਸ਼ਰ, ਮੇਰਾ ਆਪ ਜੀ ਦੇ ਉੱਤੇ ਮਾਣ ਹੈ।
ਤੂੰ ਹੈ ਮੇਰਾ ਤਾਣਾ ਰਾਮ।
ਤੂੰ ਮੇਰਾ ਮਾਰਾ ਅੰਦਰ ਤਾਣ ਬਲ ਰੂਪ ਹੈ, ਸੱਚੇ ਪਾਤਸ਼ਾਹ ਵਿਵੇਕ ਰੂਪੀ ਬਲ ਵੀ ਆਪ ਹੈ।
ਸੁਰਤ ਮਤ ਚਤੁਰਾਈ ਤੇਰੀ।
ਤੇਰਾ ਹੀ ਸਾਡੇ ਅੰਦਰ ਮਾਣ ਹੈ, ਗਿਆਨ ਦਾ ਮੰਨਣ ਕਰਨ ਰੂਪ, ਤੂੰ ਹੀ ਸਾਡਾ ਤਨ ਹੈ। ਮਨ ਦੇ ਅੰਦਰ ਮਾਨ ਤੇ ਤਨ ਦੇ ਅੰਦਰ ਤਾਣ ਰੂਪ ਹੈ।
ਤੁਝ ਊਪਰ ਮੇਰਾ ਹੈ ਮਾਣਾ।
ਆਪ ਦੇ ਉੱਪਰ ਹੀ ਸਾਡਾ ਮਾਰਾ ਮਾਣ ਹੈ।
ਤੂੰ ਹੈ ਮੇਰਾ ਤਾਣਾ ਰਾਮ।
ਹੇ ਰਾਮ ਪਰਮੇਸ਼ਰ, ਤੂੰ ਹੀ ਸਾਡਾ ਤਾਣਾ ਬਲ ਹੈ ਸਰੀਰ ਦੇ ਵਿਵੇਕ ਦਾ।
ਸੁਰਤ ਮਤ ਚਤੁਰਾਈ ਤੇਰੀ।
ਸੁਰਤੀਆਂ ਦੇ ਮੱਤ ਵਾਲੀ ਵਾਕਾਂ ਦੀ ਜਿਹੜੀ ਚਤਰਾਈ ਹੈ ਤੇਰੀ ਦਿੱਤੀ ਹੋਈ ਹੈ ਮਹਾਰਾਜ, ਆਪੋਂ ਕੁਝ ਨਹੀਂ। ਸੁਰਤ ਮੱਤ ਸ੍ਰੇਸ਼ਟ ਪ੍ਰੀਤੀ ਵਾਲੀ ਜਿਹੜੀ ਮੱਤ ਬੁੱਧ ਹੈ ਤੇ ਆਪਦੇ ਗੁਣਾਂ ਦੇ ਗਾਉਣ ਦੀ ਚਾਤਰਤਾ ਹੈ ਤੇਰੀ ਹੈ।
ਤੂੰ ਜਾਣਾ ਏ ਜਾਣਾ ਰਾਮ।
ਸੁਰਤ ਸ੍ਰੇਸ਼ਟ ਗਿਆਤ ਜਿਹੜੀ ਹੋਣੀ ਹੈ ਤੇ ਮਤ ਸ਼ਾਸਤਰਾਂ ਦੇ ਸਿਧਾਂਤ ਵਾਲੀ ਹੋਣੀ ਹੈ। ਜਿਹੜੀ ਚਾਤਰਤਾ ਹੈ ਸਰੀਰ ਕਰਕੇ ਸੇਵਾ ਭਾਵ ਦੀ, ਇਹ ਸਭ ਆਪ ਦੀ ਬਖਸ਼ਿਸ਼ ਹੈ। ਸੁਰਤ ਮਤ ਚਤਰਾਈ ਤੇਰੀ ਸ੍ਰੇਸ਼ਟ ਪ੍ਰੀਤੀ ਵਾਲੀ ਮੱਤ ਤੇ ਆਪ ਦੀ ਟਹਿਲ ਸੇਵਾ ਦੀ ਜਿਹੜੀ ਚਾਤਰਤਾ ਹੈ ਆਪ ਦੀ ਦਾਤ ਹੈ। ਸੁਰਤੀਆਂ ਦੀ ਮੱਤ ਵਾਲੀ ਤੇ ਸ਼ਾਸਤਰਾਂ ਦੇ ਮੱਤ ਵਾਲੀ ਤੇ ਵਾਕਾਂ ਕਰਕੇ ਜਿਹੜੀ ਚਤਰਾਈ ਹੈ ਸਭ ਆਪ ਕੀ ਹੀ ਹੈ।
ਤੂੰ ਜਾਣਾ ਏ ਜਾਣਾ ਰਾਮ।
ਹੇ ਮਹਾਰਾਜ, ਸੁਰਤ ਗਿਆਤ ਦੁਆਰਾ ਜਿਨ੍ਹਾਂ ਦੇ ਮਤ ਬੁੱਧੀ ਦੇ ਅੰਦਰ ਸਮਝ ਦੀ ਚਾਤਰਤਾ ਬਖਸ਼ ਦਿੰਦਾ, ਜਿਨ੍ਹਾਂ ਨੂੰ ਤੂੰ ਆਪ ਜਣਾਉਣਾ ਹੈ ਉਹ ਜਾਣਨਾ ਕਰਦੇ ਹੈ ਰਾਮ ਆਪਦੇ ਤਾਈਂ।
ਸੋਈ ਜਾਣੈ ਸੋਈ ਪਛਾਣੈ,
ਉਹੀ ਜਾਣਦਾ ਹੈ ਤੇਰੇ ਤਵੰਗ ਪਦ ਦੇ ਲੱਖ ਅਰਥ ਨੂੰ, ਉਹੀ ਪਛਾਣਦਾ ਤਤਪਦ ਦੇ ਲੱਖ ਅਰਥ ਨੂੰ, ਉਹੀ ਜਾਣਦਾ ਇਸ ਲੋਕ ਵਿੱਚ, ਉਹੀ ਜਾਣਦਾ ਪਰਲੋਕ 'ਚ ਵਿਆਪਕ ਹੈ ਤੂੰ। ਸੋਈ ਜਾਣਦਾ ਨਿਰਗੁਣ ਸਰੂਪ ਨੂੰ, ਸੋਈ ਪਛਾਣਦਾ ਸਰਗੁਣ ਸਰੂਪ ਨੂੰ।
ਜਾ ਕਉ ਨਦਰ ਸਿਰੰਦੇ।
ਸਰੰਦੇ ਨਾਲ ਹੇ ਸਿਰਜਣਹਾਰ ਪਰਮੇਸ਼ਰ, ਜਿਨ੍ਹਾਂ ਤੇ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ।
ਮਨਮੁਖ ਭੂਲੀ ਬਹੁਤੀ ਰਾਹੀ,
ਮਨਮੁਖਾਂ ਦੀ ਸ੍ਰਿਸ਼ਟੀ ਜਿਹੜੀ ਹੈ, ਬਹੁਤੇ ਕੋਈ ਦੇਵੀ ਦੇਵਤਿਆਂ ਦੀ ਉਪਾਸਨਾ 'ਚ, ਕੋਈ ਆਸਰੀ ਸੰਪਦਾ ਦੇ ਵਿੱਚ ਲੱਗੇ ਹੋਏ ਹੈ, ਕੋਈ ਭੂਤਾਂ ਪ੍ਰੇਤਾਂ ਦੀ ਉਪਾਸਨਾ 'ਚ ਲੱਗੇ ਹੈ। ਬਹੁਤਿਆਂ ਰਾਹਾਂ ਵਿੱਚ ਮਨ ਮਾਧਿਆਂ 'ਚ ਭੁੱਲੀ ਹੋਈ ਹੈ ਗਿਆਨ ਕਰਕੇ।
ਫਾਥੀ ਮਾਇਆ ਫੰਦੇ।
ਇਸ ਕਰਕੇ ਮਾਇਆ ਦੇ ਫਾਹਿਆਂ ਵਿੱਚ ਸ੍ਰਿਸ਼ਟੀ ਫਸੀ ਹੋਈ ਹੈ।
ਠਾਕੁਰ ਭਾਣੀ ਸਾ ਗੁਣਵੰਤੀ,
ਹੇ ਸੁਆਮੀ ਅਕਾਲ ਪੁਰਖ, ਜਿਹੜੀ ਆਪ ਨੂੰ ਭਾ ਗਈ ਹੈ, ਉਹ ਗਿਆਨ ਆਦਿ ਗੁਣਾਂ ਵਾਲੀ ਹੈ ਮਹਾਤਮਾ।
ਤਿਨ ਹੀ ਸਭ ਰੰਗ ਮਾਣਾ।
ਉਹਨਾਂ ਨੇ ਸਾਰਿਆਂ ਦੇ ਅੰਦਰ ਤੇਰੇ ਵਿਆਪਕ ਸਰੂਪ ਦੇ ਆਨੰਦ ਨੂੰ ਮਾਣਿਆ ਹੈ।
ਨਾਨਕ ਕੀ ਧਰ ਤੂੰ ਹੈ ਠਾਕੁਰ,
ਸਤਿਗੁਰੂ ਜੀ ਕਹਿੰਦੇ, ਸਾਡੀ ਧਰ ਟੇਕ ਹਿਰਦੇ ਦੀ ਵੀ ਤੂੰ ਹੀ ਹੈ ਹੇ ਸੁਆਮੀ।
ਤੂੰ ਨਾਨਕ ਕਾ ਮਾਣਾ।
ਪਰਲੋਕ ਵਿੱਚ ਮਾਣ ਸਤਿਕਾਰ ਦੇਣ ਵਾਲਾ ਤੂੰ ਹੀ ਹੈ। ਮਾਣਾ ਗਿਆਨ ਦਾ ਆਨੰਦ ਤੇਰੀ ਕਿਰਪਾ ਕਰਕੇ ਮਾਣਨਾ ਕੀਤਾ ਹੈ।
ਹਉ ਵਾਰੀ ਵੰਜਾਂ ਘੋਲੀ ਵੰਜਾਂ,
ਅਸੀਂ ਮਹਾਰਾਜ ਵਾਰਨੇ ਜਾਂਦੇ ਹਾਂ ਬਾਣੀ ਕਰਕੇ, ਘੋਲੀ ਕੁਰਬਾਨ ਜਾਂਦੇ ਹਾਂ ਸਰੀਰ ਕਰਕੇ ਵਾਰਨੇ ਜਾਂਦੇ ਹਾਂ।
ਤੂੰ ਪਰਬਤ ਮੇਰਾ ਓਲਾ ਰਾਮ।
ਅਸੀਂ ਵਾਰ-ਵਾਰ ਆਪ ਤੋਂ ਘੋਲੀ ਕੁਰਬਾਨ ਜਾਈਏ ਸੱਚੇ ਪਾਤਸ਼ਾਹ।
ਤੂੰ ਪਰਬਤ ਮੇਰਾ ਓਲਾ ਰਾਮ।
ਹਾਂ ਹੰਗਤਾ ਜਿਨ੍ਹਾਂ ਨੇ ਵਾਰ ਦਿੱਤੀ ਆਪਦੇ ਤੋਂ, ਵਈਆਂ ਉਹਨਾਂ ਦੇ ਉੱਪਰੋਂ ਘੋਲੀ ਘੋਲੀ ਵਾਰ-ਵਾਰ ਘੋਲੀ ਜਾਵਾਂ।
ਤੂੰ ਪਰਬਤ ਮੇਰਾ ਓਲਾ ਰਾਮ।
ਤੂੰ ਮਹਾਰਾਜ ਪਰਬਤ ਸੁਮੇਰ ਪਰਬਤ ਦੀ ਨਿਆਈ ਹੈ, ਮੇਰਾ ਆਸਰਾ ਓਹਲਾ ਪੜਦਾ ਰੱਖਣ ਵਾਲਾ ਹੈ, ਅਚਲ ਸਰੂਪ ਹੈ, ਅਚਲ ਮੂਰਤ ਅਨੁਭਵ ਪ੍ਰਕਾਸ਼ ਸਰੂਪ ਹੈ, ਮੇਰਾ ਪੜਦਾ ਰੂਪ ਹੈ। ਓਹਲਾ ਹਰ ਵਿੱਚ ਸੁੰਦਰ ਦਾ ਨਾਮ ਹੈ, ਸੁੰਦਰ ਸਰੂਪ ਹੈ ਮੇਰਾ।
ਹਉ ਬਲ ਜਾਈ ਲੱਖ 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 ਬਰੀਆ,
ਹੇ ਮਹਾਰਾਜ, ਲੱਖਾਂ ਵਾਰੀ ਮਨ ਕਰਕੇ, ਲੱਖਾਂ ਵਾਰੀ ਬਾਣੀ ਕਰਕੇ, ਲੱਖਾਂ ਵਾਰੀ ਸਰੀਰ ਕਰਕੇ ਆਪ ਤੋਂ ਸੱਚੇ ਪਾਤਸ਼ਾਹ ਵਾਰਨੇ ਜਾਈਏ। ਲੱਖ ਲੱਖ ਵਰੀਆ ਜਿਨ੍ਹਾਂ ਨੇ ਤੇਰੇ ਲੱਖ ਸਰੂਪ ਨੂੰ ਲਖਿਆ ਹੈ, ਉਹਨਾਂ ਤੋਂ ਲੱਖਾਂ ਵਾਰੀ ਵਾਰਨੇ ਜਾਈਏ ਇਹਨਾਂ ਗੁਰਮੁਖਾਂ ਮਹਾਤਮਾ ਤੋਂ। ਹਉ ਬਲ ਜਾਈ ਲੱਖ ਲੱਖ ਵਰੀਆ, ਇਹ ਲੱਖਣ ਦੀ ਵਾਰੀ ਹੈ ਪਰਮੇਸ਼ਰ ਦੀ ਮਨੁੱਖਾ ਜਨਮ। ਇਸ ਮਨੁੱਖਾ ਜਨਮ ਨੂੰ ਪਾ ਕੇ ਜਿਨ੍ਹਾਂ ਨੇ ਲੱਖ ਸਰੂਪ ਗੁਰੂ ਸਾਹਿਬ ਦੁਆਰਾ ਲੱਖ ਸਰੂਪ ਨੂੰ ਜਾਣਿਆ ਹੈ, ਇਹ ਲੱਖਣ ਵਰੀਆ ਲੱਖਣ ਲਖਣ ਵਾਰੀ ਹੈ ਲਖ ਸਰੂਪ ਦੇ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਸੰਗਤ ਹੈ, ਇਹੋ ਹੀ ਲਖਣ ਦਾ ਵੇਲਾ ਹੈ। ਉਹਨਾਂ ਤੋਂ ਜਿਨ੍ਹਾਂ ਲਖਿਆ ਹੈ ਇਸ ਮਨੁੱਖਾ ਜਨਮ ਦੀ ਬਾਰੀ ਵਿੱਚ, ਉਹਨਾਂ ਤੋਂ ਲੱਖ ਸਰੂਪ ਨੂੰ ਜਿਨ੍ਹਾਂ ਨੂੰ ਪਿੱਛੇ ਲਖਿਆ ਸੀ, ਜਿਹੜੇ ਹੁਣ ਲੱਖ ਸਰੂਪ ਨੂੰ ਲਖਦੇ ਹੈ, ਅੱਗੇ ਇਹਨੂੰ ਲਖਣ ਦੀ ਬਾਰੀ ਸਮਝਣ ਕੇ ਮਨੁੱਖਾ ਜਨਮ 'ਚ ਉਸ ਪਰਮੇਸ਼ਰ ਦੀ, ਉਹਨਾਂ ਤੋਂ, ਮਹਾਤਮਾ ਤੋਂ, ਸੰਤਾਂ ਤੋਂ ਜੋ ਲਖ ਸਰੂਪ ਨੂੰ ਆਪ ਲਖਦੇ ਹੈ ਤੇ ਹੋਰਨਾਂ ਨੂੰ ਲੱਖਾਂ ਵਾਰੀ ਲਿਖਾਉਂਦੇ ਹਨ, ਜਣਾਉਂਦੇ ਹਨ, ਉਹਨਾਂ ਸੰਤਾਂ ਗੁਰਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਜਿਨ ਭਰਮ ਪਰਦਾ ਖੋਲਾ ਰਾਮ।
ਜਿਨ੍ਹਾਂ ਨੇ ਭਰਮ ਦਾ ਜਿਹੜਾ ਪਰਦਾ ਪਿਆ ਹੋਇਆ ਸੀ ਜੀਵੀ ਸਰੀਰ ਭੇਦ ਦਾ, ਇਹ ਖੋਲ ਦਿੱਤਾ ਰਾਮ ਹੇ ਭਾਈ, ਏਕਤਾ ਕਰਤੀ ਹੈ।
ਮਿਟੇ ਅੰਧਾਰੇ ਤਜੇ ਵਿਕਾਰੇ।
ਜਦੋਂ ਵਕਾਰ ਕਾਮ ਆਦਿਕ ਛੱਡ ਦਿੱਤੇ, ਉਦੋਂ ਅਗਿਆਨ ਦੇ ਹਨੇਰੇ ਸਭ ਮਿਟ ਗਏ, ਵਰਨ ਆਦਿਕ।
ਠਾਕੁਰ ਸਿਉ ਮਨ ਮਾਨਾ।
ਠਾਕੁਰ ਸੁਆਮੀ ਅਕਾਲ ਪੁਰਖ ਵਿੱਚ ਮਨ ਮੰਨ ਗਿਆ ਗੁਰਮੁਖਾਂ ਦਾ।
ਪ੍ਰਭ ਜੀ ਭਾਣੀ ਭਈ ਨਿਕਾਣੀ।
ਜੋ ਪ੍ਰਭੂ ਅਕਾਲ ਪੁਰਖ ਜੀ ਨੂੰ ਭਾ ਗਈ ਹੈ, ਉਹ ਕਿਸੇ ਦੀ ਕਰੋੜ ਆਸਾਨ ਬੰਦ ਨਹੀਂ ਉਹਨੂੰ ਹੋਣਾ ਪੈਂਦਾ, ਸਭਨਾਂ ਦੀ ਕਾਣ ਕਰੋੜ ਤੋਂ ਛੁੱਟ ਗਈ ਹੈ, ਰਹਿਤ ਹੋ ਗਈ ਹੈ।
ਸਫਲ ਜਨਮ ਪਰਵਾਨਾ।
ਸਫਲਾ ਉਹਨਾਂ ਦਾ ਮਨੁੱਖਾ ਜਨਮ ਧਾਰਿਆ ਹੈ, ਪ੍ਰਵਾਨ ਹਨ ਪਰਲੋਕ ਦੇ ਵਿੱਚ, ਪ੍ਰਮਾਣੀਕ ਬ੍ਰਹਮ ਦੇ ਤਾਈਂ ਜੋ ਜਾਣ ਲਿਆ ਉਹਨਾਂ ਦਾ ਸਫਲਾ ਜਨਮ ਹੈ।
ਭਈ ਅਮੂਲੀ ਭਾਰਾ ਤੋਲੀ।
ਉਹ ਅਮੋਲਕ ਜੀਵਨ ਵਾਲੀ ਜ਼ਿੰਦਗੀ ਹੋ ਗਈ ਹੈ, ਜਿਨ੍ਹਾਂ ਨੂੰ ਭਾਰਾ ਅਧਿਸ਼ਟਾਨ ਸਰੂਪ ਨੂੰ ਤੋਲੀ ਵਿਚਾਰਿਆ ਹੈ।
ਮੁਕਤ ਜੁਗਤ ਦਰ ਖੋਲਾ।
ਉਹਨਾਂ ਵਾਸਤੇ ਮੁਕਤੀ ਦਾ ਵੀ ਦਰਵਾਜ਼ਾ ਗਿਆਨ ਖੋਲ ਦਿੱਤਾ ਹੈ। ਜੁਗਤੀਆਂ ਜਿਹੜੀਆਂ ਹੁੰਦੀਆਂ, ਮੁਕਤੀਆਂ ਭੇਦਕੀਆਂ, ਬਾਧਕ ਭੇਦਕੀਆਂ, ਸਾਧਕ ਜੁਗਤੀਆਂ ਦਾ ਤੇ ਮੁਕਤੀਆਂ ਦੇ ਤੇ ਜੁਗਤੀਆਂ ਪਦਾਰਥਾਂ ਦੀਆਂ ਮੁਕਤੀਆਂ ਭੁਗਤੀਆਂ ਜੁਗਤੀਆਂ ਦਾ ਦਰਵਾਜ਼ਾ ਗਿਆਨ ਉਹਨਾਂ ਨੂੰ ਖੋਲ ਦਿੱਤਾ ਸੱਚੇ ਪਾਤਸ਼ਾਹ ਜੀ ਨੇ, ਪ੍ਰਗਟ ਕਰ ਦਿੱਤਾ ਹੈ।
ਕਹੋ ਨਾਨਕ ਹਉ ਨਿਰਭਉ ਹੋਈ।
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਅਸੀਂ ਨਿਰਭਉ ਹੋ ਗਈ ਸਾਡੀ ਬਿਰਤੀ।
ਸੋ ਪ੍ਰਭ ਮੇਰਾ ਓਲਾ।
ਉਹ ਮੇਰਾ ਪ੍ਰਭੂ ਉਹਲਾ ਆਸਰਾ ਹੈ, ਪਰਦਾ ਰੱਖਣ ਵਾਲਾ ਹੈ।